ਪਾਕਿਸਤਾਨ ਦੀ ਜਿਹੜੀ ਇਮੀਗ੍ਰੇਸ਼ਨ ਸੀਗੀ, ਮੈਂ ਆਪਣੀ ਪਹਿਲੀ ਵਾਰੀ ਲਾਈਫ 'ਚ ਦੇਖਿਆ ਕਿ ਪਾਕਿਸਤਾਨ ਇਮੀਗ੍ਰੇਸ਼ਨ ਆਫੀਸਰ ਮੈਨੂੰ ਬਾਹਰੋਂ ਦੀ ਆਣ ਕੇ ਮੈਨੂੰ ਕਹੇ, "ਸਰਦਾਰ ਜੀ, ਅੰਦਰ ਆਓ, ਆ ਪਲੀਜ਼ ਕੁਰਸੀ 'ਤੇ ਬੈਠੋ।" ਉਹ ਮੈਨੂੰ ਕੁਰਸੀ 'ਤੇ ਬਿਠਾਇਆ, ਉੱਥੇ ਚਾਹ ਦਾ ਕੱਪ ਪਿਆ, ਹਾਲਾਂਕਿ ਜਿਹੜੀ ਕਿ ਨਾਲ ਦੀ ਲਾਈਨ ਲੱਗੀ ਹੋਈ ਹੈ ਇਮੀਗ੍ਰੇਸ਼ਨ ਦੀ, ਮੈਨੂੰ ਇੰਨਾ ਸਤਿਕਾਰ ਦਿੱਤਾ। ਦੁਨੀਆ ਦੀ ਐਸੀ ਕਿਹੜੀ ਆਰਮੀ ਆ ਜਿੱਥੇ ਕਿ ਗੇਟ ਖੁੱਲ੍ਹਣ ਹੋਣ ਤੁਹਾਡੇ ਤੁਹਾਡੇ ਗੇਟ ਤੁਹਾਡੇ ਵਾਸਤੇ ਗੱਡੀ ਗੇਟ ਕ੍ਰੋਸ ਕਰਨੀ ਹੈ, ਜਿਹੜੇ ਮੇਨ ਜਿਹੜੇ ਆ ਬਾਰਡਰ ਦੇ ਗੇਟ ਹੁੰਦੇ ਆ। ਉੱਥੇ ਦੋ ਨੌਜਵਾਨ ਸਨ ਜਿਹੜੇ ਮੇਨ ਆਰਮੀ ਦੇ, ਉਹ ਪਾਕਿਸਤਾਨ ਆਰਮੀ ਦੇ, ਉਹਨਾਂ ਨੇ ਮੈਨੂੰ ਦਸ ਪੰਦਰਾਂ ਮਿੰਟ ਅੰਦਰ ਬਿਠਾਇਆ ਅਤੇ ਉਹਨਾਂ ਨੇ ਵੀ ਜਿਹੜਾ ਕਿ ਉੱਥੋਂ ਦਾ ਟਰਡੀਸ਼ਨਲ ਕਾਹਵਾ ਜਿਹੜਾ ਹੁੰਦਾ ਉਹ ਆਫਰ ਕੀਤਾ। Then ਆਪਾਂ ਅੱਗੇ ਜਾਂਦੇ ਹਾਂ ਜੀ, ਜਿਹੜੀ ਸਾਡੀ ਸਿਕਿਉਰਿਟੀ ਐਸਕੋਰਟ ਕਰਕੇ ਜਿਨ੍ਹਾਂ ਨੇ ਸਾਨੂੰ ਖੜ੍ਹਨਾ, ਉਸ ਤੋਂ ਪਹਿਲਾਂ ਕਸਟਮਸ ਵਾਲੇ ਆਉਂਦੇ ਆ, ਉਹ ਕਹਿੰਦੇ ਆ, "ਸਰਦਾਰ ਜੀ, ਪਹਿਲਾਂ ਸਾਡੇ ਨਾਲ ਰੋਟੀ ਖਾਓ ਯਾਰ, ਫਿਰ ਅੱਗੇ ਕਾਰਵਾਈ ਕਰਦੇ ਆ।" ਉਹਨਾਂ ਨੇ ਰੋਟੀ ਖਵਾਈ, ਪਹਿਲਾਂ ਰੋਟੀ ਬਹਿ ਕੇ ਖਾਧੀ ਉਹਨਾਂ ਨਾਲ। Then ਜਿੱਥੇ ਸਾਨੂੰ ਇੱਕ ਰਾਤ ਥਾਣੇ 'ਚ ਰਹਿਣਾ ਪੈਂਦਾ, ਜਦੋਂ ਤੁਸੀਂ ਪਾਕਿਸਤਾਨ 'ਚ ਆਉਂਦੇ ਆ, ਉਹ ਥਾਣਾ ਹੁੰਦਾ। ਥਾਣਾ ਮਤਲਬ ਉੱਦਾਂ ਦਾ ਥਾਣਾ ਨਹੀਂ, ਮਤਲਬ ਵੀ ਜਿਹੜੇ ਐਨ ਆਰ ਆਈ ਆਉਂਦੇ ਨੇ ਬਾਹਰੋਂ।